ਸਾਡੇ ਵੱਖ-ਵੱਖ ਆਗੂ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਕਾਫਲਾ ਵੱਡੇ ਰੂਪ ਦੇ ਵਿੱਚ ਰੈਲੀ ਦੇ ਵਿੱਚ ਸ਼ਿਰਕਤ ਕਰਨ ਜਾ ਰਿਹਾ ਜੀ। ਤਕਰੀਬਨ 10 ਬੱਸਾਂ ਤੇ 150 ਦੇ ਕਰੀਬ ਜਿਹੜੀਆਂ ਗੱਡੀਆਂ ਦਾ ਕਾਫਲਾ ਜਿਹੜਾ ਅੱਜ ਲੈ ਕੇ ਬਾਬਾ ਬਕਾਲਾ ਸਾਹਿਬ ਦੀ ਰੈਲੀ ਦੇ ਵਿੱਚ ਪਹੁੰਚ ਰਹੇ ਹਾਂ ਜੀ। ਸਰਕਾਰ ਸ਼ੁਰੂ ਤੋਂ ਹੀ ਸਿੱਖਾਂ ਦੇ ਨਾਲ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕਰਦੀ ਆ। 4 ਲੱਖ ਤੋਂ ਵੱਧ ਵੋਟਾਂ ਪਾ ਕੇ ਮੈਂਬਰ ਪਾਰਲੀਮੈਂਟ ਚੁਣਿਆ। ਇਹ ਤੋਂ ਵੱਡੀ ਗੁਲਾਮੀ ਸਾਡੀ ਕੀ ਹੋ ਸਕਦੀ ਆ ਵੀ ਫੇਰ ਵੀ ਉਹਨਾਂ ਨੂੰ ਅੱਜ ਛੱਡਿਆ ਨਹੀਂ ਗਿਆ।
ਨਸ਼ੇ ਵੇਚਣ ਵਾਲੇ ਜਿਹੜੇ ਆ ਉਹ ਪੰਜਾਬ ਵਿੱਚ ਖੁੱਲ੍ਹੇਆਮ ਘੁੰਮ ਰਹੇ ਆ, ਵੱਡੀਆਂ ਗੱਡੀਆਂ ਤੇ ਘੁੰਮ ਰਹੇ ਆ, ਤੇ ਜਿਹੜੇ ਨਸ਼ੇ ਛਡਾਉਂਦੇ ਸੀ, ਅੰਮ੍ਰਿਤ ਛਕਾਉਂਦੇ ਸੀ, ਅੱਜ ਜੇਲ੍ਹਾਂ ਵਿੱਚ ਬੰਦ ਆ, NSA ਲੱਗੀਆਂ ਹੋਈਆਂ।
ਇਹ ਛੇਵਾਂ ਦਰਿਆ ਨਸ਼ਿਆਂ ਦੀ, ਇਹਨੂੰ ਠੱਲ ਲਾਉਣੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ 2027 'ਚ ਮੁੱਖ ਮੰਤਰੀ ਬਣਾਉਣਾ ਬਹੁਤ ਜ਼ਰੂਰੀ ਆ। ਜਿੰਨੀਆਂ ਵੀ 100-100 ਸਾਲ ਪੁਰਾਣੀਆਂ ਪਾਰਟੀਆਂ, ਅੱਜ ਸਾਰਿਆਂ ਨੂੰ ਮੂੰਹ ਤੋੜਵਾਂ ਜਵਾਬ ਸੰਗਤ ਦੇ ਦੂਗੀ ਬਾਬਾ।
ਤੇ ਜਿਹੜੀਆਂ ਪਾਰਟੀਆਂ ਨੇ ਇਹਨਾਂ ਨੇ ਸਿਆਸਤ ਕੀਤੀ ਗੁਰੂ ਸਾਹਿਬ ਦੀ ਬੇਅਦਬੀ ਤੇ, ਉਹਨਾਂ ਦੇ ਹਾਲਾਤ ਵੇਖੋ ਅੱਜ।
ਬਹੁਤ ਵੱਡੀ ਗਿਣਤੀ ਦੇ ਵਿੱਚ ਰਿਕਾਰਡ ਤੋੜ ਜਿੱਤ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਦੀ ਤਰਨਤਾਰਨ ਹੋਏਗੀ ਜੀ।
ਕਿ ਸੰਗਤ ਦਾ ਜਵਾਬ ਤੁਸੀਂ ਦੇਖ ਲਿਆ ਹੋਊ ਕਮੈਂਟਾਂ ਦੇ ਵਿੱਚ ਕਿ ਭਗਵੰਤ ਮਾਨ ਦੀ ਸਰਕਾਰ ਨੇ ਅੱਗ ਲਾਈ ਆ ਕਿ ਅੰਮ੍ਰਿਤਪਾਲ ਨੇ ਅੱਗ ਲਾਈ ਆ। ਆਹ ਬਾਣੇ ਪਵਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। D5 channel Punjabi ਨਾਲ ਜੁੜੇ ਹੋ ਤੇ ਮੈਂ ਹਰਪਿੰਦਰ ਸਿੰਘ ਸੰਸੋਵਾ। ਅੱਜ ਬਾਬਾ ਬਕਾਲਾ ਦੀ ਪਵਿੱਤਰ ਧਰਤੀ ਦੇ ਉੱਤੇ ਇੱਕ ਵਿਸ਼ਾਲ ਰੈਲੀ ਹੋਣ ਜਾ ਰਹੀ ਹੈ ਔਰ ਭਾਈ ਅੰਮ੍ਰਿਤਪਾਲ ਦੇ ਜਗ੍ਹਾ ਜਗ੍ਹਾ ਪਿੰਡਾਂ ਪਿੰਡਾਂ ਦੇ ਵਿੱਚੋਂ ਵੱਡੇ ਕਾਫਲੇ ਦੇ ਰੂਪ ਵਿੱਚ ਸੰਗਤਾਂ ਜਾ ਰਹੀਆਂ ਨੇ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ। ਉਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ, ਭਾਈ ਦਲਜੀਤ ਸਿੰਘ ਦਵੰਜਾ ਜੀ ਸਾਡੇ ਨਾਲ ਨੇ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਵੰਦਾ ਸਾਹਿਬ, ਅੱਜ ਤੁਹਾਡੇ ਪਿੰਡ ਤੋਂ ਵੱਡਾ ਕਾਫਲਾ ਜਾ ਰਿਹਾ ਹੈ ਪੱਟੀ ਹਲਕੇ ਤੋਂ, ਤੇ ਉਸ ਸੰਬੰਧ ਵਿੱਚ ਪਹਿਲੋਂ ਜੋ ਰੈਲੀ 'ਚ ਪ੍ਰੋਗਰਾਮ ਹੈ ਉਸ ਬਾਰੇ ਜਾਣਕਾਰੀ।
ਅੱਜ ਬੰਦੀ ਸਿੰਘ ਰਿਹਾਈ ਰੈਲੀ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਤੇ ਅਕਾਲੀ ਦਲ ਦੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਹਾ ਦਾ ਨਾਰਾ ਮਾਰਨ ਵਾਸਤੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜਿਹੜੀ ਇਹ ਕਾਨਫਰੰਸ ਰੱਖੀ ਗਈ ਆ, ਉਹਦੇ ਵਿੱਚ ਅੱਜ ਸਾਡੇ ਪੱਟੀ ਹਲਕੇ ਤੋਂ ਸਾਡੇ ਵੱਖ-ਵੱਖ ਆਗੂ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਕਾਫਲਾ ਵੱਡੇ ਰੂਪ ਦੇ ਵਿੱਚ ਰੈਲੀ ਦੇ ਵਿੱਚ ਸ਼ਿਰਕਤ ਕਰਨ ਜਾ ਰਿਹਾ ਜੀ।
ਇਹ ਪੱਟੀ ਹਲਕੇ ਚੋਂ ਕਿੰਨੀਆਂ ਗੱਡੀਆਂ ਆਪਣੀਆਂ ਜਿਹੜੀਆਂ ਜਾ ਰਹੀਆਂ, ਕਈ ਗੱਡੀਆਂ ਉੱਥੇ ਪਹੁੰਚ ਵੀ ਚੁੱਕੀਆਂ, ਤੇ ਤੁਹਾਡੇ ਕਾਫਲੇ ਦੇ ਵਿੱਚ ਕਿੰਨੀਆਂ ਗੱਡੀਆਂ ਹੋਰ ਜਾ ਰਹੀਆਂ?
ਸਾਡੇ ਕਾਫਲੇ ਦੇ ਵਿੱਚ ਤਕਰੀਬਨ 10 ਬੱਸਾਂ ਤੇ 150 ਦੇ ਕਰੀਬ ਜਿਹੜੀਆਂ ਗੱਡੀਆਂ ਦਾ ਕਾਫਲਾ ਜਿਹੜਾ ਅੱਜ ਲੈ ਕੇ ਬਾਬਾ ਬਕਾਲਾ ਸਾਹਿਬ ਦੀ ਰੈਲੀ ਦੇ ਵਿੱਚ ਪਹੁੰਚ ਰਹੇ ਆ ਜੀ।
ਉੱਥੇ ਕਿਹੜੇ ਪ੍ਰੋਗਰਾਮ ਅੱਜ ਉਲੀਕੇ ਜਾਣਗੇ ਤੇ ਕਿਹੜੇ ਕਿਹੜੇ ਜਿਹੜੇ ਆ ਸ਼ਖਸੀਅਤਾਂ ਜਿਹੜੀਆਂ ਉੱਥੇ ਪਹੁੰਚ ਰਹੀਆਂ ਨੇ?
ਅੱਜ ਪੰਜਾਬ ਤੋਂ ਵੱਖ ਵੱਖ ਸ਼ਖਸੀਅਤਾਂ ਜਿਹੜੀਆਂ ਸਤਿਕਾਰਯੋਗ ਹਸਤੀਆਂ, ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਜਿਹੜੇ ਪੰਥ ਦਰਦੀ ਆ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਆ, ਉਹ ਸਾਰੇ ਅੱਜ ਉਸ ਸਟੇਜ ਤੇ ਬਿਰਾਜਮਾਨ ਹੋਣਗੇ ਤਾਂ ਕਿ ਇਹ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਜਾ ਸਕੇ ਤੇ ਆਉਣ ਵਾਲੀ 2027 ਲਈ ਤੇ ਤਰਨਤਾਰਨ ਦੀ ਜਿਮਨੀ ਚੋਣ ਦਾ ਅੱਜ ਬਹੁਤ ਵੱਡਾ ਆਗਾਜ਼ ਜਿਹੜਾ ਇਹ ਬਾਬਾ ਬਕਾਲਾ ਸਾਹਿਬ ਦੀ ਰੈਲੀ ਦਾ ਜਿਹੜਾ ਅੱਜ ਆਗਾਜ਼ ਆ, ਇਹ ਮੋਰਚਾ ਤਰਨਤਾਰਨ ਵਾਲਾ ਵੀ ਅੱਜ ਫਤਿਹ ਕਰ ਦੂਗਾ ਜੀ।
ਜਿੱਦਾਂ ਦਲਜੀਤ ਜੀ, ਬੜੇ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਚੱਲਦੀ ਹੈ ਤੇ ਸਰਕਾਰਾਂ ਦੀ ਕੀ ਮਨਸ਼ਾ ਆ? ਨਾ ਬੰਦੀ ਸਿੰਘਾਂ ਦੇ ਉੱਤੇ ਕੋਈ ਕੇਸ ਜੋ ਵੀ ਸੀ ਉਹ ਵੀ ਇਸ ਟਾਈਮ ਰੱਦ ਹੁੰਦੇ ਨਜ਼ਰ ਆ ਰਹੇ ਨੇ, ਆਪਣੀਆਂ ਸਜ਼ਾਵਾਂ ਭੋਗ ਚੁੱਕੇ ਨੇ। ਕੀ ਮਨਸ਼ਾ ਹੈ ਸਰਕਾਰ ਦੀ, ਕਿਉਂ ਨਹੀਂ ਬਰੀ ਕੀਤਾ ਜਾ ਰਿਹਾ?
ਸਰਕਾਰ ਸ਼ੁਰੂ ਤੋਂ ਹੀ ਸਿੱਖਾਂ ਦੇ ਨਾਲ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕਰਦੀ ਆ, ਕਿਉਂਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਲੈ ਕੇ ਜਰਾਇਮ ਪੇਸ਼ੇ ਦਾ ਜਿਹੜਾ ਖਿਤਾਬ ਨਹਿਰੂ ਹੁਣਾਂ ਨੇ ਦਿੱਤਾ ਸੀ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਤੇ ਸਿੱਖ ਕੌਮ ਨੂੰ, ਉਸੇ ਜਰੀਏ ਹੀ ਅੱਜ ਉਸੇ ਕੜੀ ਦੇ ਵਿੱਚ ਹੀ ਅੱਜ ਕੰਮ ਕਰ ਰਹੀ ਆ ਜਿਹੜੀ ਸਟੇਟ ਦੀ ਸਰਕਾਰ ਤੇ ਜਿਹੜੀ ਸੈਂਟਰ ਦੀ ਸਰਕਾਰ ਆ। ਇਹ ਸਰਕਾਰਾਂ ਚਾਹੁੰਦੀਆਂ ਨਹੀਂ ਕਿ ਸਾਡੇ ਨੌਜਵਾਨ ਜਿਹੜੇ ਪੰਜਾਬ ਦੇ ਦਰਦੀ ਆ, ਪੰਥ ਦਰਦੀ ਆ, ਉਹ ਪੰਜਾਬ ਦੇ ਵਿੱਚ ਆਣ ਕੇ ਸਿੱਖੀ ਦਾ ਬੋਲਬਾਲਾ ਜਿਹੜਾ ਕਰਨ। ਇਸ ਕਰਕੇ ਇਹ ਇਹਨਾਂ ਦੀ ਮਨਸ਼ਾ ਸਾਫ਼ ਨਹੀਂ ਆ। ਹੁਣ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੇਖ ਲਓ, ਇਹ ਕਹਿੰਦੇ ਵੀ ਪੰਜਾਬ ਦੇ ਲੋਕਾਂ ਨੂੰ ਉਹਨਾਂ ਤੋਂ ਖਤਰਾ, ਤੇ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬ ਦੀ ਆਵਾਮ ਨੇ 4 ਲੱਖ ਤੋਂ ਵੱਧ ਵੋਟਾਂ ਪਾ ਕੇ ਮੈਂਬਰ ਪਾਰਲੀਮੈਂਟ ਚੁਣਿਆ। ਇਹਦੋਂ ਵੱਡੀ ਗੁਲਾਮੀ ਸਾਡੀ ਕੀ ਹੋ ਸਕਦੀ ਆ ਵੀ ਫਿਰ ਵੀ ਉਹਨਾਂ ਨੂੰ ਅੱਜ ਛੱਡਿਆ ਨਹੀਂ ਗਿਆ। ਫਿਰ ਵੀ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾ ਕੇ ਵਾਰ-ਵਾਰ NSA ਜਿਹੜੀ ਰਿਪੀਟ ਕੀਤੀ ਜਾਂਦੀ ਆ। ਉਸ NSA ਦੇ ਖਿਲਾਫ ਅੱਜ ਪੰਜਾਬ ਦੀ ਸੰਗਤ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਸਰਕਾਰ ਨੂੰ ਦੱਸੂਗੀ ਕਿ ਜਿੰਨਾ ਵੀ ਤੁਸੀਂ ਪੰਜਾਬ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰੋਗੇ, ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰੋਗੇ, ਨੌਜਵਾਨੀ ਤੇ ਪੰਜਾਬ ਦਰਦੀ ਓਨਾ ਹੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੜ੍ਹਦੀ ਕਲਾ ਦੇ ਨਾਲ ਉਹਨਾਂ ਦਾ ਸਾਥ ਦੇਣਗੇ।
ਨਸ਼ਿਆਂ ਦਾ ਬੋਲਬਾਲਾ ਆ ਪੰਜਾਬ ਦੇ ਵਿੱਚ, ਨਸ਼ਿਆਂ ਦਾ ਬੋਲਬਾਲਾ ਆ। ਨਸ਼ੇ ਵੇਚਣ ਵਾਲੇ ਜਿਹੜੇ ਆ ਉਹ ਪੰਜਾਬ ਵਿੱਚ ਖੁੱਲ੍ਹੇਆਮ ਘੁੰਮ ਰਹੇ ਆ, ਵੱਡੀਆਂ ਗੱਡੀਆਂ ਤੇ ਘੁੰਮ ਰਹੇ ਆ, ਤੇ ਜਿਹੜੇ ਨਸ਼ੇ ਛਡਾਉਂਦੇ ਸੀ, ਅੰਮ੍ਰਿਤ ਛਕਾਉਂਦੇ ਸੀ, ਅੱਜ ਜੇਲ੍ਹਾਂ ਵਿੱਚ ਬੰਦ ਆ, NSA ਲੱਗੀਆਂ ਹੋਈਆਂ।
ਨਸ਼ੇ ਦਾ ਇੱਕ ਪਿਛਲੇ ਦਿਨੀਂ ਸਰਕਾਰ ਨੇ ਬੜਾ ਵੱਡਾ ਢੋਂਗ ਰਚਿਆ ਜਿਹਦਾ ਨਾਂ ਰੱਖਿਆ ਯੁੱਧ ਨਸ਼ਿਆਂ ਵਿਰੁੱਧ। ਤੇ ਯੁੱਧ ਨਸ਼ਿਆਂ ਵਿਰੁੱਧ ਦੀ ਤੁਸੀਂ ਜੀਂਦੀ ਜਾਗਦੀ ਮਿਸਾਲ ਆ, ਸਾਡੇ ਹਲਕੇ ਦੇ ਵਿੱਚ ਹੀ 3-4 ਮੌਤਾਂ ਹੋ ਗਈਆਂ। ਤੇ ਪਿਛਲੇ ਦਿਨੀਂ ਇੱਕ ਨਗਰ ਭੱਗੂਪੁਰ ਦੇ ਵਿੱਚ ਅਸੀਂ ਗਏ ਸੀਗੇ ਤੇ ਭੈਣਾਂ ਸਾਡੇ ਕੋਲ ਆ ਕੇ ਰੋ ਪਈਆਂ ਵੀ ਸਾਡੇ ਬੱਚੇ ਬਚਾ ਲਓ ਬੋੜੀ, ਇਹ ਸਰਕਾਰ ਨੇ ਸਾਡੇ ਬੱਚੇ ਖਤਮ ਕਰਤੇ, ਨਸ਼ਾ ਘਰ ਘਰ ਮਿਲ ਰਿਹਾ, ਜਿੱਥੋਂ ਮਰਜ਼ੀ ਖਰੀਦ ਲਓ, ਸਾਡੇ ਕੋਲ ਪੈਸੇ ਖੋਹਦੇ, ਧੱਕੇ ਨਾਲ ਖੋਹ ਕੇ ਪੈਸੇ ਖੜਦੇ ਆ।
ਤੇ ਨਸ਼ਾ ਕਰਦੇ ਆ, ਤੇ ਪਲੀਜ਼ ਸਾਡੇ ਬੱਚਿਆਂ ਨੂੰ ਬਚਾ ਲਓ। ਅਸੀਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਇਸੇ ਕਰਕੇ ਕੌਮ ਨੂੰ ਲਾਮਬੰਦ ਕਰ ਰਹੇ ਹਾਂ, ਸੰਗਤ ਨੂੰ ਲਾਮਬੰਦ ਕਰ ਰਹੇ ਹਾਂ। ਜੇ ਨਸ਼ਾ ਬੰਦ ਕਰਨਾ, ਇਹ ਛੇਵਾਂ ਦਰਿਆ ਨਸ਼ਿਆਂ ਦੀ, ਇਹਨੂੰ ਠੱਲ ਲਾਉਣੀ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ 2027 'ਚ ਮੁੱਖ ਮੰਤਰੀ ਬਣਾਉਣਾ ਬਹੁਤ ਜ਼ਰੂਰੀ ਆ। ਇਸ ਕਰਕੇ ਜਿਹੜੀ ਸੰਗਤ ਆ ਬਹੁਤ ਪਿਆਰ ਦੇ ਰਹੀ ਆ। ਅੱਜ ਤੁਹਾਡੇ ਸਾਹਮਣੇ ਹੀ ਆ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਪੱਟੀ ਹਲਕੇ ਦੇ ਵਿੱਚ ਉਦਾਸ ਦੀ ਅਗਵਾਈ ਦੇ ਵਿੱਚ ਜਾ ਰਹੀ ਆ। ਇਹ ਬੜਾ ਵਧੀਆ ਸੰਕੇਤ ਆ ਜੀ।
ਅੱਜ ਰੈਲੀ ਹੋਣ ਜਾ ਰਹੀ ਆ, ਕਾਨਫਰੰਸ ਹੋ ਰਹੀ ਆ ਰਹੀ ਆ, ਲਗਭਗ ਕਿੰਨਾ ਕੁ ਅਨੁਮਾਨ ਆ ਕਿ ਕਿੰਨੀ ਕੁ ਸੰਗਤ ਜਿਹੜੀ ਆ ਪੂਰੇ ਪੰਜਾਬ ਚੋਂ ਇਕੱਤਰ ਹੋਏਗੀ?
ਮੈਂ ਕਿਹਾ ਜੀ ਇਹ ਤੇ ਸ਼ਾਮ ਨੂੰ ਤੁਸੀਂ ਵਿਰੋਧੀਆਂ ਨੂੰ ਪੁੱਛਿਓ, ਇਹਦੀ ਰਿਪੋਰਟ ਤੁਹਾਨੂੰ ਵਿਰੋਧੀ ਦੇਣਗੇ। ਅਸੀਂ ਆਪਣੇ ਮੂੰਹੋਂ ਨਹੀਂ ਕੁਝ ਕਹਿਣਾ ਚਾਹੁੰਦੇ। ਗੁਰੂ ਮਹਾਰਾਜ ਕਿਰਪਾ ਕਰਨਗੇ, ਜਿੰਨੀਆਂ ਵੀ 100-100 ਸਾਲ ਪੁਰਾਣੀਆਂ ਪਾਰਟੀਆਂ ਅੱਜ ਸਾਰਿਆਂ ਨੂੰ ਮੂੰਹ ਤੋੜਵਾਂ ਜਵਾਬ ਸੰਗਤ ਦੇ ਦੂਗੀ ਬਾਬਾ।
ਦਲਜੀਤ ਜੀ, ਅਕਸਰ ਦੇਖੀਦਾ ਜਦੋਂ ਰੈਲੀਆਂ ਵੱਡੀਆਂ ਕਰਨੀਆਂ ਹੋਣ ਨਾ ਤੇ ਮੁੱਲ ਦੇ ਬੰਦੇ ਵੀ ਲਿਆਉਣੇ ਪੈਂਦੇ ਆ। ਆ ਜਿੰਨੀ ਸੰਗਤ ਖੜੀ ਆ ਖਾਲਸ ਆ?
ਬਿਲਕੁਲ ਜੀ, ਖਾਲਸ, ਬਿਲਕੁਲ ਖਾਸ ਗੁਰੂ ਨੂੰ ਪਿਆਰ ਕਰਨ ਵਾਲੇ ਤੇ ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਪਿਆਰ ਕਰਨ ਵਾਲੀ ਸੰਗਤ ਆ। ਇਹ ਕੰਮ ਉਹਨਾਂ ਦਾ ਆ, ਇਹ ਉਹਨਾਂ ਪਾਰਟੀਆਂ ਦਾ ਜਿਹੜੇ ਦਿਹਾੜੀਆਂ ਦੇ ਬੰਦੇ ਕਰਦੇ ਆ। ਆ ਜਿੰਨੀ ਸੰਗਤ ਬੈਠੀ ਆ ਇਹ ਸਾਰੀ ਚੜ੍ਹਦੀ ਕਲਾ ਵਾਲੇ ਸਿੰਘ, ਜਾਗਦੀ ਜ਼ਮੀਰ ਵਾਲੇ ਆ, ਇਹ ਜਾਗਦੀ ਜ਼ਮੀਰ ਦਾ ਸਬੂਤ ਦੇ ਰਹੇ ਆ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ
ਜਿਉਂ-ਜਿਉਂ ਆਪਾਂ ਜਿਹੜੀਆਂ ਸਰਕਾਰਾਂ ਨੇ ਜਾਂ ਵਿਰੋਧੀ ਪਾਰਟੀਆਂ ਨੇ ਭਾਈ ਅੰਮ੍ਰਿਤਪਾਲ ਦੇ ਉੱਤੇ ਕਈ ਤਰ੍ਹਾਂ ਦੇ ਬਲੇਮ ਲਾਉਂਦੇ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਦੀ ਹੈ, ਤਾਂ ਤਾਂ ਜਿਹੜੇ ਸੰਗਤਾਂ ਦੇ ਵਿੱਚ ਭਾਰੀ ਜੋਸ਼ ਜਿਹੜਾ ਨਜ਼ਰ ਆਉਂਦਾ, ਯੂਥ ਵਿੱਚ ਵੀ ਭਾਰੀ ਜੋਸ਼ ਆ। ਹੋਰ ਵੀ ਵੀਰ ਜੀ ਇੱਥੇ ਸਾਡੇ ਨਾਲ ਸ਼ਾਮਲ ਨੇ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਖਾਲਸਾ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਲੱਗਦਾ ਜੋ ਅੱਜ ਰੈਲੀ ਹੋਣ ਜਾ ਰਹੀ ਹੈ, ਕੀ ਸਰਕਾਰ ਦੇ ਉੱਤੇ ਉਹਦਾ ਅਸਰ ਪਏਗਾ?
ਅਸਰ ਪਏਗਾ ਜੀ, ਸੰਗਤਾਂ ਨੂੰ, ਸੰਗਤਾਂ ਚਾਹੁੰਦੀਆਂ ਕਿ ਕੋਈ ਸਾਡੀ ਬਾਂਹ ਫੜਨ ਵਾਲਾ ਹੋਵੇ। ਜਿੰਨਾ ਪੰਜਾਬ 'ਚ ਸ਼ਰੇਆਮ ਨਸ਼ਾ ਵਿਕ ਰਿਹਾ, ਮਾਵਾਂ ਦੇ ਪੁੱਤ ਮਰ ਰਹੇ, ਉਹ ਮਾਵਾਂ ਹੀ ਜਾਣਦੀਆਂ ਜੀ, ਹਨਾ। ਇਹ ਹੁਣ ਮੌਕਾ ਮਿਲਿਆ ਤੇ ਸੰਗਤ ਨੇ ਮੌਕਾ ਬੜੀ ਆਸ ਰੱਖੀ ਆ ਵਾਰਸ ਪੰਜਾਬ ਦੀ ਜਥੇਬੰਦੀ ਤੋਂ, ਤੇ ਸਾਨੂੰ ਪੂਰੀ ਉਮੀਦ ਆ ਕਿ ਇਹ ਘਰ ਘਰ ਦੇ ਵਿੱਚ ਜਿਹੜਾ ਵਾ ਇਹ ਜਿਹੜੇ ਬੱਚੇ, ਬਜ਼ੁਰਗ, ਮਾਤਾਵਾਂ ਜਾਗ ਪਈਆਂ। ਅੱਜ ਵੇਖ ਲਓ ਆਪਣੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਹੋ ਰਿਹਾ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਚੜ੍ਹਦੀ ਕਲਾ ਰਹੇਗੀ ਜੀ।
ਹੋਰ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਹੜੀਆਂ ਸੰਗਤਾਂ ਅਜੇ ਵੀ ਘਰ ਬੈਠੀਆਂ ਆਪਣੇ ਉੱਥੇ ਪਹੁੰਚਣਾ ਚਾਹੁੰਦੀਆਂ, ਅਵੇਸਲੀਆਂ ਹੋ ਜਾਂਦੀਆਂ, ਉਹਨਾਂ ਨੂੰ ਕੀ ਕਹਿੰਦੇ?
ਸਾਡੀ ਤੇ ਇਹੋ ਅਪੀਲ ਆ ਕਿ ਆਪਾਂ ਬਾਕੀ ਪਾਰਟੀਆਂ ਨੂੰ ਚੈੱਕ ਕਰ ਲਿਆ ਹੁਣ ਤੱਕ। ਇੱਥੇ ਝਾੜੂ ਵਾਲਿਆਂ ਨੇ ਵਾਅਦਾ ਕੀਤਾ ਸਿਆਸਤ, ਉਹਨਾਂ ਨੇ ਇੱਕ ਗੁਟਕਾ ਸਾਹਿਬ ਫੜ ਕੇ ਕੈਪਟਨ ਨੇ, ਝਾੜੂ ਵਾਲਿਆਂ ਨੇ ਕਿਹਾ ਕਿ ਬੰਦੇ ਜਿਹੜੇ ਅਸੀਂ ਜਿਹੜੇ ਬੇਅਦਬੀ ਵਾਲੇ ਉਹਨਾਂ ਅੰਦਰ ਕਰਾਂਗੇ, ਤੇ ਜਿਹੜਾ ਗੁੰਮਰਾਹ ਕਰਕੇ ਸੰਗਤ ਨਾਲ ਧੋਖਾ ਕੀਤਾ ਬੜਾ ਵੱਡਾ, ਇੱਕ ਪੰਥ ਦੇ ਵਿੱਚ ਇੱਕ ਪਿੱਠ ਛੁਰਾ ਮਾਰਿਆ ਭਗਵੰਤ ਮਾਨ ਦੀ ਸਰਕਾਰ ਨੇ। ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਆਪ ਮੁਹਾਰੇ ਸੰਗਤਾਂ ਆਪਣੇ ਆਪਣੇ ਫਰਜ਼ ਸਮਝਦੀਆਂ ਆਈਆਂ, ਬਹੁਤ ਵੱਡੇ ਲੈਵਲ ਤੇ ਜਿਹੜੀਆਂ ਸੰਗਤਾਂ ਜਿਹੜੇ ਸਹਿਯੋਗ ਦੇ ਰਹੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਰਹੇਗੀ।
ਇੱਕ ਗੁਰੂ ਗ੍ਰੰਥ ਸਾਹਿਬ ਦੀਆਂ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਉਹਨਾਂ ਦੇ ਸੰਬੰਧ ਵਿੱਚ ਇੱਕ ਬਿੱਲ ਪਾਸ ਕੀਤਾ ਗਿਆ ਸੀ, ਉਹਦੇ ਉੱਤੇ ਵੀ ਜਿਹੜੀਆਂ ਰਵਾਇਤੀ ਪਾਰਟੀਆਂ ਜਿਹੜੀਆਂ ਉਹ ਤੋਂ ਵੀ ਕੰਨੀ ਕਤਰਾ ਰਹੀਆਂ, ਕਿਸ ਤਰ੍ਹਾਂ ਲੱਗਦਾ?
ਇਹ ਬਿਲਕੁਲ ਇਹ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਵੇਖੋ ਇਹਨਾਂ ਨੂੰ ਲੇਖਾ ਦੇਣਾ ਪੈਣਾ। ਗੁਰੂ ਦੀ ਜਿਹੜੀ ਬੇਅਦਬੀ ਹੋਈ ਆ ਤੁਹਾਡੇ ਸਾਹਮਣੇ ਹੋ ਵੀ ਰਿਹਾ ਵਾ, ਤੇ ਜਿਹੜੀਆਂ ਪਾਰਟੀਆਂ ਨੇ ਇਹਨਾਂ ਨੇ ਸਿਆਸਤ ਕੀਤੀ ਗੁਰੂ ਸਾਹਿਬ ਦੀ ਬੇਅਦਬੀ ਤੇ, ਉਹਨਾਂ ਦੇ ਹਾਲਾਤ ਵੇਖੋ ਅੱਜ ਕੋਈ ਜੇਲ੍ਹਾਂ ਵਿੱਚ ਆ ਤੇ ਅੱਜ ਉਹਨਾਂ ਨੂੰ ਜਿਹੜੀ ਸੰਗਤ ਆ ਉਹ ਠੁਕਰਾ ਰਹੀ ਆ। ਤੇ ਜਿਹੜੇ ਆਏ ਵਕਤ ਹੋਣੀ ਸਾਰੇ ਬਾਕੀ ਵੀ ਜਥੇਬੰਦੀਆਂ ਸਾਡੇ ਨਾਲ ਹੋਰ ਵੀ ਸੰਗਤਾਂ ਬਹੁਤ ਵੱਡੇ ਲੈਵਲ ਤੇ ਦੂਜੀਆਂ ਪਾਰਟੀਆਂ ਚੋਂ ਜਿਹੜੇ ਨਿਕਲ ਕੇ ਸਾਡੇ ਨਾਲ ਸਹਿਯੋਗ ਦੇ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹਨੇਰੀ ਆਏਗੀ ਤੇ ਗੁਰੂ ਸਾਹਿਬ ਦੀ ਕਿਰਪਾ ਹੋਏਗੀ, ਰਹਿਮਤ ਗੁਰੂ ਮਹਾਰਾਜ।
ਦਲਜੀਤ ਜੀ, ਜਿਸ ਤਰ੍ਹਾਂ ਵਿਰੋਧੀ ਧਿਰਾਂ ਜਿਮਨੀ ਚੋਣਾਂ ਹੋ ਰਹੀਆਂ ਤੇ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਆਪਣੇ ਪੱਬਾਂ ਭਾਰ ਜਿਹੜੀਆਂ ਇਸ ਟਾਈਮ ਜਾ ਰਹੀਆਂ ਨੇ ਕਿ ਅਸੀਂ ਜਿੱਤਾਂਗੇ, ਹਨਾ? ਅਗਰ ਕੋਈ ਤੁਹਾਡੇ ਨਾਲ ਕੋਈ ਧੱਕੇਸ਼ਾਹੀ ਕੀਤੀ ਜਾਂਦੀ ਹੈ ਤੇ ਕੀ ਅੰਜਾਮ ਨਿਕਲੇ?
ਸਾਡੀ ਕੌਮ ਨਾਲ ਧੱਕੇਸ਼ਾਹੀ ਕੌਣ ਕਰ ਸਕਦਾ ਜੀ? ਪੰਥ ਤੋਂ ਵੱਡਾ ਕੋਈ ਨਹੀਂ ਆ। ਇਹ ਧੱਕੇਸ਼ਾਹੀ ਦਾ ਕੌਮ ਜਵਾਬ ਦੇਊਗੀ।
ਧੱਕੇਸ਼ਾਹੀ ਹੋਈ ਆ।
ਧੱਕੇਸ਼ਾਹੀ ਤੇ ਐਮਪੀ ਦੀ ਇਲੈਕਸ਼ਨ ਵਿੱਚ ਵੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੰਗਤ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਇਹ ਤਰਨ ਤਾਰਨ ਵਾਲੀ ਜਿਮਨੀ ਚੋਣ ਦੇ ਵਿੱਚ ਵੀ ਜਿਹੜੀ ਪੰਥ ਆ, ਕੌਮ ਆ, ਮੂੰਹ ਤੋੜਵਾਂ ਜਵਾਬ ਦਊਗੀ ਤੇ
ਬੋਲੇ ਸੋ ਨਿਹਾਲ।
ਬਹੁਤ ਵੱਡੀ ਗਿਣਤੀ ਦੇ ਵਿੱਚ ਰਿਕਾਰਡ ਤੋੜ ਜਿੱਤ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਦੀ ਤਰਨ ਤਾਰਨ ਹੋਏਗੀ ਜੀ।
ਉਹ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦਾ ਉਹ ਵੱਡਾ ਜਿਹੜਾ ਫਤਵਾ ਦਿੱਤਾ ਜਾਏਗਾ। ਅਸੀਂ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ?
ਮੇਰਾ ਨਾਮ ਸਰਵਣ ਸਿੰਘ ਜੀ। ਬਲਾਕ।
ਸਰਵਣ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਇਹ ਵਿਸ਼ਾਲ ਰੈਲੀ ਹੋ ਰਹੀ?
ਇਹ ਜੀ ਬਹੁਤ ਸੰਗਤ ਦੇ ਵਿੱਚ ਉਤਸ਼ਾਹ ਜੀ, ਆਪੋ ਆਪਣੇ ਸੰਦ ਦਾ ਵਹੀਕਲ ਲੈ ਕੇ ਆਪਣੇ ਖਰਚੇ ਤੇ ਸਾਰੀ ਸੰਗਤ ਜਾ ਰਹੀ ਹੈ ਜੀ। ਇਹ ਇੱਕ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੰਗਤ ਅੱਜ ਦਿਲੋਂ ਪਿਆਰ ਕਰਦੀ ਹੈ ਜੀ। ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ 4 ਲੱਖ ਵੋਟ ਪਾ ਕੇ ਵਿਰੋਧੀਆਂ ਦਾ ਪੱਬਾਂ ਤੱਕ ਜ਼ੋਰ ਲੱਗਾ ਸੀਗਾ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹੋ ਜਿਹੀ ਹਨੇਰੀ ਚੱਲੂਗੀ ਕਿ ਸਾਰੇ ਪੰਜਾਬ 'ਚ ਪਲੜਾ ਸਾਫ਼ ਕਰ ਦਿਆਂਗੇ। ਭਾਈ ਸਾਹਿਬ 2027 ਦੇ ਵਿੱਚ ਸਾਡਾ ਆਉਣ ਵਾਲਾ ਮੁੱਖ ਮੰਤਰੀ ਆ। ਇਹ ਨਹੀਂ ਕਿ ਪਾਰਟੀਆਂ ਦੀ ਫੜੋ ਫੜਾਈ ਬਾਂਹ ਕੋਈ ਸੰਗਤ ਆਉਂਦੀ ਆ, ਇਹ ਸੰਗਤਾਂ ਹਜੇ ਘਰਾਂ ਦੇ ਰੁਝੇਵਿਆਂ ਦੇ ਕਰਕੇ, ਸਰਕਾਰ ਦਾ ਤਸ਼ੱਦਦ ਹੋਣ ਦੇ ਕਾਰਨ ਵੀ ਆ ਵੇਖੋ ਕਿੱਡਾ ਵੱਡਾ ਕਾਫਲਾ ਉੱਥੇ ਬਾਬਾ ਬਕਾਲਾ ਸਾਹਿਬ ਦੀ ਰੈਲੀ ਦੱਸ ਦਊਗੀ ਕਿ ਸੰਗਤ ਕਿੰਨਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੀ ਆ। ਤੇ ਇਹ ਬਹੁਤ ਜ਼ਿਆਦਾ ਜਿਹੜਾ ਸੰਗਤ ਤਸ਼ੱਦਦ ਕੀਤਾ ਜਾ ਰਿਹਾ ਕਿ ਸਾਡੀ ਇੱਕ ਸੋਚ ਖਡੂਰ ਸਾਹਿਬ ਹਲਕੇ ਦੀ, ਸਾਡੀ ਸੋਚ ਜਿਹੜੀ ਖਡੂਰ ਸਾਹਿਬ ਹਲਕੇ ਦੀ ਇਹਨਾਂ ਨੇ ਕੈਦ ਕਰਕੇ ਰੱਖੀ ਆ। ਅਸੀਂ 2027 ਦੇ ਵਿੱਚ ਵੱਡੇ ਮਾਰਜਨ ਦੇ ਨਾਲ ਭਾਈ ਸਾਹਿਬ ਨੂੰ ਇੱਕ ਖਾਲਸਾ ਪੰਥ ਦੇ, ਇੱਕ ਖਾਲਸਾ ਦੇ ਰੂਪ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਤੇ ਬਹਾਵਾਂਗੇ। ਫੇਰ ਇਹਨਾਂ ਤੋਂ ਸਾਰਿਆਂ ਤੋਂ ਇਨਸਾਫ ਲਵਾਂਗੇ ਕਿ ਕੀ ਆ। ਇਹ ਤਾਂ ਦੇ ਨਾ ਸਾਨੂੰ ਨਸ਼ੇ ਵਾਲਾ ਕੋਈ ਵੋਟ ਨਾ ਪਾਵੇ। ਅਸੀਂ ਇਹ ਚਾਹੁੰਦੇ ਆ ਕਿ ਜਿਹੜੇ ਵੀਰ ਲੋਕ ਨਸ਼ਾ ਛੱਡਣਾ ਚਾਹੁੰਦੇ ਆ, ਸਭ ਤੋਂ ਜ਼ਿਆਦਾ ਵੱਧ ਸਪੋਰਟ ਭਾਈ ਸਾਹਿਬ ਦੀ ਉਹਨਾਂ ਨੇ ਕਰਨੀ ਕਿ ਅਸੀਂ ਬਚ ਜਾਈਏ। ਇਹ ਸਰਕਾਰਾਂ ਬਚਾਉਣਾ ਨਹੀਂ ਚਾਹੁੰਦੀਆਂ। ਇਹ ਜਿਹੜੇ ਸਭ ਤੋਂ ਜ਼ਿਆਦਾ ਹੱਥ ਜੋੜਦੀ ਆ ਸੰਗਤ ਕਿ ਭਾਈ ਅੰਮ੍ਰਿਤਪਾਲ ਸਿੰਘ ਇੱਥੇ ਸੀ, ਤੁਸੀਂ ਵੀਡੀਓ ਵੇਖੀਆਂ ਕਿ ਸਾਨੂੰ ਬਚਾ ਲਓ, ਜਿਹੜੇ ਫਸ ਚੁੱਕੇ ਉਹ ਵੀ ਬਚਣਾ ਚਾਹੁੰਦਾ। ਸਭ ਤੋਂ ਜ਼ਿਆਦਾ ਜ਼ੋਰ ਉਹਨਾਂ ਬੰਦਿਆਂ ਦਾ ਲੱਗੂ ਜਿਹੜੇ ਇਸ ਦਲ।
ਜਿਹੜੇ ਭਾਈ ਅੰਮ੍ਰਿਤਪਾਲ ਤੇ ਆਰੋਪ ਲੱਗ ਰਹੇ ਆ, ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਉਹ ਜੀ ਸਾਡਾ ਪ੍ਰਧਾਨ ਮੰਤਰੀ ਬਾਜੇਕੇ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ ਨਾ ਚਿੜੀਆਂ ਤੋਂ ਬਾਜ ਤੁੜਾ ਦਾਂਗੇ, ਸੱਚ ਸਾਬਤ ਕਰ ਦਿੱਤਾ ਭਾਈ ਬਾਜੇਕੇ ਨੇ।
ਇਹ ਉਹਨਾਂ ਨੇ ਕਿਹਾ ਕਿ ਹਜ਼ਾਰਾਂ ਪੇਪਰਾਂ ਤੇ ਸਾਈਨ ਕਰਾ ਕੇ ਸਾਡੇ ਤੋਂ ਤਸ਼ੱਦਦ ਕਰਕੇ ਭਾਈ ਸਾਹਿਬ ਦੇ ਉਲਟ ਬੁਲਾਇਆ ਜਾ ਰਿਹਾ ਤੇ ਉਹ ਮੂੰਹ ਤੋੜਵਾਂ ਜਵਾਬ, ਕਿਸੇ ਸਾਨੂੰ ਦਲੀਲ ਦੀ ਅਪੀਲ ਦੀ ਲੋੜ ਨਹੀਂ, ਉਹ ਆਪਣੇ ਮੂੰਹੋਂ ਸਾਨੂੰ ਸਭ ਸਾਰੀ ਸੰਗਤ ਨੂੰ, ਸਾਰੇ ਪੰਜਾਬ ਨੂੰ, ਆਲ ਵਰਲਡ ਤੱਕ ਦੱਸ ਚੁੱਕੇ।
ਐਸਪੀ ਹਰਪਾਲ ਸਿੰਘ ਨੇ ਕਿਹਾ ਸੀ ਭਾਈ ਅੰਮ੍ਰਿਤਪਾਲ ਦੀ ਮਾਤਾ ਨੂੰ ਕਿ ਤੁਹਾਡੇ ਪੁੱਤ ਨੇ ਪੰਜਾਬ ਨੂੰ ਅੱਗ ਲਾ ਦਿੱਤੀ ਗਈ ਹੈ। ਉਸ ਜਿਹੜੇ ਬੋਲੇ ਗਏ ਸ਼ਬਦਾਂ ਨੂੰ ਕਿਸ ਤਰ੍ਹਾਂ ਦੇਖਦੇ?
ਅਸੀਂ ਜੀ ਐਸਪੀ ਹਰਪਾਲ ਉਹ ਤਾਂ ਇੱਕ ਸਰਕਾਰ ਦੇ ਪਲਾਨ ਕੀਤੇ ਹੋਇਆ ਜੀ। ਉਹ ਸਿੱਖ ਕੌਮ ਦੇ ਵਿੱਚ ਸਿੱਖੀ ਦੇ ਨਾਂ ਤੇ ਧੱਬਾ ਉਹਨਾਂ ਨੇ ਪੱਗਾਂ 'ਚ ਸਿਰ ਵਸਾਏ ਆ। ਇਹ ਸਾਰਾ ਉਹਨਾਂ ਨਾਲ ਮਿਲੀ ਭੁਗਤਿਆ ਸਰਕਾਰ ਦੀ। ਇਹ ਤਾਂ ਸੰਗਤ ਜਾਣਦੀ ਆ ਨਾ ਕਿ ਸੰਗਤ ਦਾ ਜਵਾਬ ਤੁਸੀਂ ਦੇਖ ਲਿਆ ਹੋਊ ਕਮੈਂਟਾਂ ਦੇ ਵਿੱਚ ਕਿ ਭਗਵੰਤ ਮਾਨ ਦੀ ਸਰਕਾਰ ਨੇ ਅੱਗ ਲਾਈ ਆ ਕਿ ਅੰਮ੍ਰਿਤਪਾਲ ਨੇ ਅੱਗ ਲਾਈ ਆ। ਆਹ ਬਾਣੇ ਪਵਾਏ।
ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਜਵੰਦਾ ਸਾਹਿਬ, ਕੀ ਅਪੀਲ ਕਰਨਾ ਚਾਹੁੰਦੇ ਸਨ?
ਮੈਂ ਸਭ ਤੋਂ ਪਹਿਲਾਂ ਤੇ ਅੱਜ ਹਲਕਾ ਪੱਟੀ ਦੀ ਸਮੂਹ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਦਾਸ ਦੇ ਛੋਟੇ ਜਿਹੇ ਮੈਸੇਜ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਬਾਬਾ ਬਕਾਲਾ ਸਾਹਿਬ ਦੀ ਰੈਲੀ ਦੇ ਵਿੱਚ ਹਾਜ਼ਰੀ ਭਰਨ ਲਈ ਪਹੁੰਚੇ ਆ। ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ।
ਸੋ ਦਲਜੀਤ ਸਿੰਘ ਜਵੰਦਾ ਸਿੰਘ ਵੱਲੋਂ ਕਿਹਾ ਗਿਆ ਹੈ ਕਿ ਜੋ ਵੱਡਾ ਕਾਫਲਾ ਉਹਨਾਂ ਦੀ ਅਗਵਾਈ ਵਿੱਚ ਜਾ ਰਿਹਾ ਹੈ। ਵੀਰ ਜੀ ਨੇ ਇੱਕ ਹੀ ਬੇਨਤੀ ਕੀਤੀ ਸੀ ਕਿ ਲੋਕ ਆਪ ਮੁਹਾਰੇ ਵੱਡਿਆਂ ਕਾਫਲਿਆਂ ਦੇ ਨਾਲ ਪੱਟੀ ਹਲਕੇ ਤੋਂ ਗੱਡੀਆਂ, ਮੋਟਰਸਾਈਕਲ ਔਰ ਆਪੋ ਆਪਣੇ ਵਹੀਕਲ ਲੈ ਕੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਵੱਲ ਕੂਚ ਕਰਨ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।